ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ ਦੀ ਲਸਾਨੀ ਸ਼ਹਾਦਤ ਦੀ ਯਾਦ ਵਿੱਚ ਮਾਛੀਵਾੜਾ ਸਾਹਿਬ ਵਿਖੇ ਬਾਈ, ਤੇਈ ਅਤੇ ਚੌਵੀ ਦਸੰਬਰ ਤੱਕ ਆਯੋਜਿਤ ਕੀਤੇ ਜਾਣ ਵਾਲੀ ਸ਼ਹੀਦੀ ਸਭਾ ਦੀ ਪਵਿੱਤਰਤਾ ਨੂੰ ਬਰਕਰਾਰ ਰੱਖਣ ਦੇ ਲਈ ਸਬ ਡਿਵੀਜ਼ਨਲ ਮੈਜਿਸਟ੍ਰੇਟ ਸਮਰਾਲਾ ਰਜਨੀਸ਼ ਅਰੋੜਾ ਨੂੰ ਸਿੱਖ ਜਥੇਬੰਦੀਆਂ, ਧਾਰਮਿਕ ਸੰਸਥਾਵਾਂ ਅਤੇ ਸਮੂਹ ਸੰਗਤ ਦੇ ਵੱਲੋਂ ਮਾਛੀਵਾੜਾ ਸਾਹਿਬ 'ਚ ਮੀਟ ਦੀਆਂ ਦੁਕਾਨਾਂ, ਸ਼ਰਾਬ ਦੇ ਠੇਕੇ ਅਤੇ ਤੰਬਾਕੂ, ਸਿਗਰਟ ਆਦਿ ਦੀਆਂ ਦੁਕਾਨਾਂ ਨੂੰ ਪੂਰਨ ਤਰੀਕੇ ਨਾਲ ਬੰਦ ਕਰਾਉਣ ਸੰਬੰਧੀ ਐਸਡੀਐਮ ਸਮਰਾਲਾ ਨੂੰ ਮੰਗ ਪੱਤਰ ਦਿੱਤਾ ਗਿਆ।
ਇਹ ਜੀ ਮੰਗਾਂ ਇਹ ਰੱਖੀਆਂ ਨੇ, ਜਿਵੇਂ ਕਿ ਸਭਾ ਦੇ ਦਿਹਾੜਿਆਂ ਵਿੱਚ ਸ਼ਰਾਬ ਦੇ ਠੇਕੇ ਹੋ ਗਏ, ਮਾਸ ਦੀਆਂ ਦੁਕਾਨਾਂ ਹੋ ਗਈਆਂ, ਤਮਾਕੂ ਦੀਆਂ ਦੁਕਾਨਾਂ ਹੋ ਗਈਆਂ, ਜਾਂ ਜਿਹੜੇ ਵੀਰ ਟਰੈਕਟਰ ਟਰਾਲੀਆਂ ਲੈ ਕੇ ਆਉਂਦੇ ਆ, ਜਿਹੜੇ ਹੁੱਲੜਬਾਜੀ ਕਰਦੇ, ਕਿਉਂਕਿ ਆਏ ਦਿਨ ਐਕਸੀਡੈਂਟ ਹੁੰਦਾ ਜੀ, ਆਪਾਂ ਦੇਖਦੇ ਰਹਿੰਦੇ ਰੋਡਾਂ ਤੇ ਉੱਚੀ ਉੱਚੀ ਸਪੀਕਰ ਲਾ ਕੇ ਐਦਾਂ ਦੇ ਜਿਹੜੇ ਥੋੜ੍ਹੇ ਜਿਹਾ ਗਲਤ ਕੰਮ ਕਰਦੇ, ਉਹਨਾਂ ਨੂੰ ਬੇਨਤੀ ਆ, ਨੌਜਵਾਨਾਂ ਨੂੰ ਵੀ, ਪ੍ਰਸ਼ਾਸਨ ਨੂੰ ਵੀ ਅਸੀਂ ਕਿਹਾ ਵੀ ਉਹਨਾਂ ਨੂੰ ਰੋਕਿਆ ਜਾਵੇ ਤਾਂ ਜੋ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ। ਮਰਨੇ ਤਾਂ ਸਾਡੀ ਆ, ਸਿੱਖ ਪਰਿਵਾਰਾਂ 'ਚੋਂ ਬੱਚੇ ਨੇ, ਇਸ ਕਰਕੇ ਸਾਨੂੰ ਦਰਦ ਹੈ ਇਸ ਚੀਜ਼ ਦਾ। ਦੂਜਾ ਜੀ, ਜਿਹੜੇ ਉੱਥੇ ਆਪਣੇ ਜਿਹੜੇ ਮਖੌਟੇ ਮੂੰਹ ਤੇ ਕਾਲੇ ਜਿਹੇ ਲਾ ਕੇ ਰੱਖਦੇ ਆ ਨਾ, ਉਹਦੇ ਨਾਲ ਬੰਦੇ ਦੀ ਪਹਿਚਾਣ ਨਹੀਂ ਹੁੰਦੀ, ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰ ਜਾਵੇ, ਕੋਈ ਗਲਤ ਕੰਮ ਕਰ ਜਾਵੇ। ਇਸ ਕਰਕੇ ਉਹਨੂੰ ਖਾਸ ਕਰ ਅਸੀਂ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਕਰੀ ਵੀ ਆ, ਐਸਡੀਐਮ ਸਾਹਿਬ ਨੂੰ ਵੀ ਕਿਹਾ, ਸਾਤੋਂ ਆਪ ਮੰਗ ਪੱਤਰ ਲੈ ਗਏ ਨੇ ਉਹ, ਵੀ ਇਹ ਪੂਰਨ ਤੌਰ ਤੇ ਬੰਦ ਕੀਤੇ ਜਾਣ ਜੀ। ਹਾਂਜੀ।
ਤਰੀਕ ਕਿਹੜੀ ਹੈ ਜੀ?
ਤਰੀਕ ਹੈ ਜੀ ਇਹਦੀ ਵੀਹ, ਇੱਕੀ ਤੇ ਬਾਈ, ਬਾਈ ਬਾਈ, ਤੇਈ, ਚੌਵੀ ਤਰੀਕ ਹੈ ਜੀ, ਬਾਈ, ਤੇਈ, ਚੌਵੀ ਤਰੀਕ ਹੈ ਦਸੰਬਰ ਦਾ ਮਹੀਨਾ ਦੋ ਹਜ਼ਾਰ ਪੱਚੀ। ਸੋ ਨਾਲ ਜਿਹੜੇ ਬੇਨਤੀ ਹੋਰ ਆ ਵੀ ਜਿਹੜੇ ਬੀਬੀਆਂ ਭੈਣਾਂ ਦਾ ਸਮਾਨ ਹੁੰਦਾ ਹੈ ਆਦਿਕ, ਅਸੀਂ ਉਹ ਵੀ ਵਿੱਚ ਲਿਖਿਆ ਏ। ਉਹ ਜਿਹੜੇ ਦੁਕਾਨਦਾਰ ਵੀਰ ਆ, ਐਦਾਂ ਜਿਹੜੀਆਂ ਸਾਡੀਆਂ ਸਤਿਕਾਰਯੋਗ ਭੈਣਾਂ ਨੇ, ਸੰਗਤ ਆਉਣੀ ਆ, ਉਹ ਜਿਹੜੇ ਬਾਹਰ ਸਮਾਨ ਜਿਹੜਾ ਜਿਹੜਾ ਕੋਈ ਇਹੋ ਜਿਹਾ ਹੁੰਦਾ ਸਮਾਨ, ਅੰਡਰਗਾਰਮੈਂਟ ਜਿਵੇਂ ਹੁੰਦੇ ਆ, ਉਹ ਬਾਹਰ ਨਾ ਬਾਹਰ ਰੱਖੇ ਜਾਣ, ਉਹਨਾਂ ਨੂੰ ਇਹ ਨਾ ਵੀ ਲਮਕਾਏ ਹੋਣ। ਇਹ ਸਭਾ ਸ਼ਹੀਦੀ ਸਭਾ ਏ, ਇਹ ਚੰਗਾ ਨਹੀਂ ਲੱਗਦਾ। ਇਹ ਚੀਜ਼ ਦਾ ਵੀ ਅਸੀਂ ਐਸਡੀਓ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਉਹ ਬੰਦ ਹੋਣ ਜੀ।
ਬਾਬਾ ਜੀ, ਇੱਕ ਝੂਲਿਆਂ ਨੂੰ ਲੈ ਕੇ ਗੱਲ ਕਹੀ, ਇਹ ਬਾਰ-ਬਾਰ ਕਿਉਂ ਕਹਿਣਾ ਪੈਂਦਾ, ਝੂਲੇ ਕਿਉਂ ਲੱਗਦੇ ਨੇ?
ਜਿਹੜੇ ਹੁਣ ਰੋਪੜ ਵਿਖੇ ਨਾ ਬਹੁਤ ਸ਼ਰਮਨਾਕ ਘਟਨਾ ਇਹ ਜਿਹੜੀ ਰੋਪੜ ਸਭਾ ਦੇ ਦਿਹਾੜੇ ਦੇ ਝੂਲੇ ਲੱਗੇ ਆ, ਭੱਠਾ ਸਾਹਿਬ ਗੁਰਦੁਆਰੇ ਸਾਹਿਬ ਲੱਗੇ ਆ, ਉੱਥੋਂ ਵੀਡੀਓ ਅਸੀਂ ਦੇਖੀ ਸੋਸ਼ਲ ਮੀਡੀਆ ਤੇ, ਉਹ ਝੂਲੇ ਵੀ ਅਸੀਂ ਐਸਡੀਐਮ ਸਾਹਿਬ ਨੂੰ ਕਿਹਾ ਵੀ ਪੂਰਨ ਤੌਰ ਤੇ ਬੰਦ ਹੋਣੇ ਚਾਹੀਦੇ, ਇਹਦਾ ਪੂਰਨ ਹੱਲ ਹੋਣਾ ਚਾਹੀਦਾ। ਇਹ ਨਹੀਂ ਵੀ ਹਰੇਕ ਸਾਲ ਅਸੀਂ ਮੈਮੋਰੰਡਮ ਦਈਏ ਵੀ ਆਹ ਬੰਦ ਕਰ ਦਿਓ ਜੀ, ਠੇਕੇ ਖੁੱਲੇ ਆ ਜੀ, ਆਹ ਖੁੱਲਾ ਜੀ, ਆਹ ਹੁੱਲੜਬਾਜੀ ਆ ਜੀ, ਇਹ ਹਰੇਕ ਸਾਲ ਸਾਨੂੰ ਨਾ ਕਹਿਣਾ ਪਵੇ। ਉਹ ਅਸੀਂ ਵੀ ਪ੍ਰਚਾਰਕ ਆ ਜੀ, ਸਾਨੂੰ ਵੀ ਆਪਣਾ ਸਾਰਾ ਕੁਝ ਛੱਡ ਕੇ ਆਉਣਾ ਪੈਂਦਾ, ਕਿਰਤੀ ਸਿੰਘ ਆ ਸਾਰੇ ਇਹ। ਹਾਂਜੀ।
ਠੇਕੇ ਨੂੰ ਲੈ ਕੇ ਇਹਨਾਂ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਤੁਹਾਡੀ?
ਠੀਕ ਨਹੀਂ, ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ, ਪਰ ਇਹ ਰਾਬਤਾ ਬਣਾ ਰਹੇ ਉਹਨਾਂ ਨਾਲ ਵੀ। ਅਸੀਂ ਸਭ ਤੋਂ ਪਹਿਲਾਂ ਰਾਬਤਾ ਬਣਾਇਆ ਪ੍ਰਸ਼ਾਸਨ ਨਾਲ, ਇਹ ਸਾਡਾ ਫਰਜ਼ ਵੀ ਬਣਦਾ ਸੀ ਵੀ ਪ੍ਰਸ਼ਾਸਨ ਆਪਣੇ ਤੌਰ ਤੇ ਕਹੇ। ਅਸੀਂ ਨਿੱਜੀ ਤੌਰ ਤੇ ਵੀ ਉਹ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਪੂਰਨ ਤੌਰ ਤੇ ਸ਼ਹੀਦੀ ਦਿਹਾੜੇ 'ਚ ਠੇਕੇ ਜਿਹੜੇ ਆ ਉਹ ਬੰਦ ਰੱਖੋ ਜੀ।
ਕਿਹੜੀ ਹੈ ਜੀ?
ਤਰੀਕ ਹੈ ਜੀ ਇਹਦੀ ਵੀਹ, ਇੱਕੀ ਤੇ ਬਾਈ, ਬਾਈ ਬਾਈ, ਤੇਈ, ਚੌਵੀ ਤਰੀਕ ਆ ਜੀ, ਬਾਈ, ਤੇਈ, ਚੌਵੀ ਤਰੀਕ ਹੈ ਦਸੰਬਰ ਦਾ ਮਹੀਨਾ ਦੋ ਹਜ਼ਾਰ ਪੱਚੀ। ਸੋ ਨਾਲ ਜਿਹੜੇ ਮੈਂ ਬੇਨਤੀ ਹੋਰ ਆ ਵੀ ਜਿਹੜੇ ਬੀਬੀਆਂ ਭੈਣਾਂ ਦਾ ਸਮਾਨ ਹੁੰਦਾ ਹੈ ਆਦਿਕ, ਅਸੀਂ ਉਹ ਵੀ ਵਿੱਚ ਲਿਖਿਆ ਏ। ਉਹ ਜਿਹੜੇ ਦੁਕਾਨਦਾਰ ਵੀਰ ਆ, ਐਦਾਂ ਜਿਹੜੀਆਂ ਸਾਡੀਆਂ ਸਤਿਕਾਰਯੋਗ ਭੈਣਾਂ ਨੇ, ਸੰਗਤ ਆਉਣੀ ਆ, ਉਹ ਜਿਹੜੇ ਬਾਹਰ ਸਮਾਨ ਜਿਹੜਾ ਜਿਹੜਾ ਕੋਈ ਇਹੋ ਜਿਹਾ ਹੁੰਦਾ ਸਮਾਨ, ਅੰਡਰਗਾਰਮੈਂਟ ਜਿਵੇਂ ਹੁੰਦੇ ਆ, ਉਹ ਬਾਹਰ ਨਾ ਬਾਹਰ ਰੱਖੇ ਜਾਣ, ਉਹਨਾਂ ਨੂੰ ਇਹ ਨਾ ਵੀ ਲਮਕਾਏ ਹੋਣ। ਇਹ ਸਭਾ ਸ਼ਹੀਦੀ ਸਭਾ ਏ, ਇਹ ਚੰਗਾ ਨਹੀਂ ਲੱਗਦਾ। ਇਹ ਚੀਜ਼ ਦਾ ਵੀ ਅਸੀਂ ਐਸਡੀਓ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਉਹ ਬੰਦ ਹੋਣ ਜੀ।
ਬਾਬਾ ਜੀ, ਇੱਕ ਝੂਲਿਆਂ ਨੂੰ ਲੈ ਕੇ ਗੱਲ ਕੀਤੀ, ਇਹ ਬਾਰ-ਬਾਰ ਕਿਉਂ ਕਹਿਣਾ ਪੈਂਦਾ, ਝੂਲੇ ਕਿਉਂ ਲੱਗਦੇ ਨੇ?
ਜਿਹੜੇ ਹੁਣ ਰੋਪੜ ਵਿਖੇ ਨਾ ਬਹੁਤ ਸ਼ਰਮਨਾਕ ਘਟਨਾ ਇਹ ਜਿਹੜੀ ਰੋਪੜ ਸਭਾ ਦੇ ਦਿਹਾੜੇ ਦੇ ਝੂਲੇ ਲੱਗੇ ਆ, ਭੱਠਾ ਸਾਹਿਬ ਗੁਰਦੁਆਰੇ ਸਾਹਿਬ ਲੱਗੇ ਆ, ਉੱਥੋਂ ਵੀਡੀਓ ਅਸੀਂ ਦੇਖੀ ਸੋਸ਼ਲ ਮੀਡੀਆ ਤੇ। ਉਹ ਝੂਲੇ ਵੀ ਅਸੀਂ ਐਸਡੀਐਮ ਸਾਹਿਬ ਨੂੰ ਕਿਹਾ ਵੀ ਪੂਰਨ ਤੌਰ ਤੇ ਬੰਦ ਹੋਣੇ ਚਾਹੀਦੇ, ਇਹਦਾ ਪੂਰਨ ਹੱਲ ਹੋਣਾ ਚਾਹੀਦਾ। ਇਹ ਨਹੀਂ ਵੀ ਹਰੇਕ ਸਾਲ ਅਸੀਂ ਮੈਮੋਰੰਡਮ ਦਈਏ ਵੀ ਆਹ ਬੰਦ ਕਰ ਦਿਓ ਜੀ, ਠੇਕੇ ਖੁੱਲੇ ਆ ਜੀ, ਆਹ ਖੁੱਲਾ ਜੀ, ਆਹ ਹੁੱਲੜਬਾਜੀ ਆ ਜੀ। ਇਹ ਹਰੇਕ ਸਾਲ ਸਾਨੂੰ ਨਾ ਕਹਿਣਾ ਪਵੇ। ਉਹ ਅਸੀਂ ਵੀ ਪ੍ਰਚਾਰਕ ਆ ਜੀ, ਸਾਨੂੰ ਵੀ ਆਪਣਾ ਸਾਰਾ ਕੁਝ ਛੱਡ ਕੇ ਆਉਣਾ ਪੈਂਦਾ, ਕੀਰਤੀ ਸਿੰਘ ਆ ਸਾਰੇ ਇਹ। ਹਾਂਜੀ,
ਠੇਕੇ ਨੂੰ ਲੈ ਕੇ ਇਹਨਾਂ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਤੁਹਾਡੀ?
ਠੀਕ ਨਹੀਂ, ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ, ਪਰ ਅਸੀਂ ਰਾਬਤਾ ਬਣਾ ਰਹੇ ਹਾਂ ਉਹਨਾਂ ਨਾਲ ਵੀ। ਅਸੀਂ ਸਭ ਤੋਂ ਪਹਿਲਾਂ ਰਾਬਤਾ ਬਣਾਇਆ ਪ੍ਰਸ਼ਾਸਨ ਨਾਲ, ਇਹ ਸਾਡਾ ਫਰਜ਼ ਵੀ ਬਣਦਾ ਸੀ ਵੀ ਪ੍ਰਸ਼ਾਸਨ ਆਪਣੇ ਤੌਰ ਤੇ ਕਹੇ। ਅਸੀਂ ਨਿੱਜੀ ਤੌਰ ਤੇ ਵੀ ਉਹ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਪੂਰਨ ਤੌਰ ਤੇ ਸ਼ਹੀਦੀ ਦਿਹਾੜੇ 'ਚ ਠੇਕੇ ਜਿਹੜੇ ਆ ਉਹ ਬੰਦ ਰੱਖੋ ਜੀ।
ਉਹ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਬਿਜਲੀਪੁਰ, ਹਲਕਾ ਇੰਚਾਰਜ ਸਮਰਾਲਾ ਮਾਨ ਦਲ ਵੱਲੋਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਅੱਜ ਅਸੀਂ ਮੰਗ ਪੱਤਰ ਦਿੱਤਾ ਐਡੀਐਮ ਸਾਹਿਬ ਨੂੰ, ਜਿਹੜਾ ਵੀ ਆਪਣੇ ਮੀਟ ਦੀਆਂ ਠੇਕੇ ਦੇ ਦੁਕਾਨਾਂ ਨੇ ਉਹ ਬੰਦ ਕਰੀਏ ਜਾਣ, ਤੇ ਅਸੀਂ ਇਹਦੇ ਵਿੱਚ ਸੰਬੰਧ ਵਿੱਚ ਹੀ ਆਏ ਹਾਂ ਸਾਰੇ ਇਕੱਠੇ ਹੋ ਕੇ।
ਹੋਰ ਕੀ ਕਹਿਣਾ ਚਾਹੁੰਦੇ ਹੋ ਆਈ ਸੰਗਤ ਨੂੰ ਕੀ ਕਹਿਣਾ ਜਿਹੜੀ ਸੰਗਤ
ਅਸੀਂ ਸੰਗਤ ਨੂੰ ਵੀ ਕਹਿਣਾ ਚਾਹੁੰਦੇ ਵੀ ਜਿਹੜੇ ਟਰੈਕਟਰਾਂ ਤੇ ਉੱਚੀ ਉੱਚੀ ਡੈਕ ਲਾ ਕੇ ਆਉਂਦੇ ਨੇ, ਕਈ ਕਈ ਮੂਹਰੇ ਮਗਰਾੜਾਂ ਤੇ ਬੈਠ ਕੇ ਆਉਂਦੇ ਨੇ, ਪਰ ਉਹ ਗਲਤ ਕੰਮ ਆ, ਨਾ ਬੈਠਣ ਤੇ ਆਪਣੀ ਆ ਕੇ ਸੇਵਾ ਕਰਨ। ਇੱਥੇ ਆਪਣਾ ਜੋ ਸ਼ਹੀਦੀ ਦਿਹਾੜੇ ਚੱਲਦੇ ਨੇ ਉਹ ਸੇਵਾ ਰੱਜ ਕੇ ਕਰਨ ਆਪਣੀ ਆ ਕੇ।
ਜਿਹੜੇ ਅਜੇ ਦੁਕਾਨਾਂ ਲਾਉਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕਹਿੰਦੇ ਆ ਵੀ ਭਾਈ ਇਹ ਦੁਕਾਨਾਂ ਨਾ ਲੱਗਣ, ਸ਼ਹੀਦੀ ਦਿਹਾੜਾ ਵਾ। ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਕਹਿੰਦੇ ਆ, ਜਥੇਦਾਰ ਸਾਹਿਬ ਨੂੰ ਵੀ ਕਹਿੰਦੇ ਆ, ਜਿਹੜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ, ਵੀ ਇਹ ਤੇ ਨੱਥ ਪਾਈ ਜਾਵੇ, ਇਹੋ ਜਿਹਾ ਕੰਮ ਹੁਣ ਨਹੀਂ ਹੋਣਾ ਚਾਹੀਦਾ। ਇੱਥੇ ਸ਼ਹੀਦੀ ਦਿਹਾੜੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਜਿਹੜਾ ਅਸੀਂ ਕੰਮ ਕਰ ਰਹੇ ਉਹਨਾਂ ਦਾ ਇਹ ਫਰਜ਼ ਆ। ਪਰ ਅਸੀਂ ਮੰਗ ਪੱਤਰ ਦਿੱਤਾ ਐਡੀਐਮ ਸਾਹਿਬ ਨੂੰ, ਅਸੀਂ ਹਰੇਕ ਸਾਲ ਦਿੰਦੇ ਆ, ਪਰ ਸਾਨੂੰ ਦੇਣਾ ਨਾ ਪਵੇ, ਇੱਕ ਜਥੇਦਾਰ ਨੂੰ ਕਹਿਣਾ ਚਾਹੁੰਦੇ ਆ ਅਸੀਂ।